ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੱਟ ਮਥੁਰਾ ਜੀ ਦੀ ਜ਼ਬਾਨੀ ਗੁਰੂ ਰਾਮਦਾਸ ਜੀ ਦੀ ਵਡਿਆਈ ਸੋਭਾ ਇਸ ਤਰ੍ਹਾਂ ਬਿਆਨ ਹੋਈ ਹੈ। ਭੱਟ ਮਥੁਰਾ ਜੀ ਬਿਆਨ ਕਰਦੇ ਹਨ, ਗੁਰੂ ਰਾਮਦਾਸ ਜੀ ਇੱਕ ਇਹੋ ਜਿਹੇ ਸਰੋਵਰ ਹਨ ਜਿਸ ਸਰੋਵਰ ਵਿੱਚ ਪਰਮਾਤਮਾ ਦਾ ਪਵਿੱਤਰ ਨਾਮ ਅੰਮ੍ਰਿਤ ਭਰਿਆ ਹੋਇਆ ਹੈ। ਨਿਰਮਲ ਨਾਮ ਸੁਧਾ ਪਰਪੂਰਨ। ਸੁਧਾ ਸ਼ਬਦ ਦਾ ਅਰਥ ਹੈ ਅੰਮ੍ਰਿਤ। ਨਾਮ ਰੂਪੀ ਅੰਮ੍ਰਿਤ ਦੇ ਨਾਲ ਗੁਰੂ ਰਾਮਦਾਸ ਰੂਪੀ ਸਰੋਵਰ ਭਰਿਆ ਹੋਇਆ ਹੈ। ਇਸ ਸਰੋਵਰ ਵਿੱਚ ਅੰਮ੍ਰਿਤ ਵੇਲੇ ਸ਼ਬਦ ਦੀਆਂ ਲਹਿਰਾਂ ਉੱਠਦੀਆਂ ਹਨ। ਸ਼ਬਦ ਤਰੰਗ ਪ੍ਰਗਟਤ ਦਿਨ ਆਗਰ। ਦਿਨ ਦੀ ਚੜ੍ਹਾਈ ਦੇ ਨਾਲ ਇਸ ਸਰੋਵਰ ਦੇ ਵਿੱਚ ਸ਼ਬਦ ਦੀਆਂ ਲਹਿਰਾਂ, ਭਾਵ ਅੰਮ੍ਰਿਤ ਵੇਲੇ ਸ਼ਬਦ ਦੀਆਂ ਲਹਿਰਾਂ ਉੱਠਦੀਆਂ ਹਨ। ਇਹ ਸਰੋਵਰ ਬਹੁਤ ਡੂੰਘਾ, ਗੰਭੀਰ ਤੇ ਅਥਾਹ ਹੈ। ਗਹਿਰ ਗੰਭੀਰ ਅਥਾਹ ਅਤ ਬਡ, ਸੁਭਰ ਸਦਾ ਸਭ ਵਿਧ ਰਤਨਾਗਰ। ਸਾਰਿਆਂ ਰਤਨਾਂ ਦਾ ਖਜ਼ਾਨਾ ਹੈ ਤੇ ਨਕਾ ਨਕ ਭਰਿਆ ਰਹਿੰਦਾ ਹੈ ਗੁਰੂ ਰਾਮਦਾਸ ਰੂਪੀ ਸਰੋਵਰ। ਸੰਤ ਰੂਪੀ ਹੰਸ ਜਿਹੜੇ ਹਨ, ਇਸ ਸਰੋਵਰ ਵਿੱਚ ਕਲੋਲਾਂ ਪਏ ਕਰਦੇ ਹਨ। ਸੰਤ ਮਰਾਲ ਕਰੇ ਕੰਤੂਹਲ। ਮਰਾਲ ਸ਼ਬਦ ਦਾ ਅਰਥ ਹੈ ਹੰਸ ਤੇ ਕੰਤੂਹਲ ਸ਼ਬਦ ਦਾ ਅਰਥ ਹੈ ਕਲੋਲਾਂ। ਤੇ ਜਿਹੜੇ ਸੰਤ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਸੰਗਤ ਕਰਦੇ ਹਨ, ਉਹਨਾਂ ਦਾ ਜਮਾਂ ਦਾ ਡਰ ਤੇ ਜਮਾਂ ਵਾਲਾ ਲੇਖ ਜਿਹੜਾ ਹੈ ਉਹ ਕੱਟਿਆ ਜਾਂਦਾ ਹੈ। ਤਿੰਨ ਜਮ ਤਰਾਸ ਮਿਟਿਓ ਦੁੱਖ ਗਾਗਰ। ਕਲਯੁਗ ਦੇ ਪਾਪ ਦੂਰ ਕਰਨ ਲਈ ਸਤਿਗੁਰੂ ਜੀ ਦਾ ਦਰਸ਼ਨ। ਸੁਖ।